ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਆਪਾਂ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਤੇ ਗੱਲ ਕਰਦੇ ਰਹਿੰਦੇ ਆ ਤੇ ਮੁੱਦੇ ਵੀ ਅਕਸਰ ਜਿਹੜੇ ਗੰਭੀਰ ਆ ਪੰਜਾਬ ਦੇ ਵਿੱਚ ਚੱਲਦੇ, ਉਹਨਾਂ ਤੇ ਹੀ ਵਿਚਾਰ ਵਟਾਂਦਰਾ ਕਰਦੇ ਆ ਤੇ ਜ਼ਿਆਦਾਤਰ ਐਸਸੀ ਸਮਾਜ ਦੇ ਵਿੱਚੋਂ ਮਜ਼੍ਹਬੀ ਸਿੱਖ ਹੋਣ ਦੇ ਨਾਤੇ ਤੇ ਮਜ਼੍ਹਬੀ ਸਿੱਖ ਮੁੱਦਿਆਂ ਨੂੰ ਉਛਾਲਣ ਦੀ ਕੋਸ਼ਿਸ਼ ਕਰਦੇ ਰਹੀਦਾ। ਪਰ ਅੱਜ ਦਾ ਜਿਹੜਾ ਮੁੱਦਾ ਏ, ਉਹ ਇੱਕ ਬਹੁਤ ਗੰਭੀਰ, ਸਾਰੇ ਪੰਜਾਬ ਲਈ ਚਿੰਤਾ ਦਾ ਵਿਸ਼ਾ ਹੈ। ਪੰਜਾਬ ਲਈ ਨਹੀਂ, ਟੋਟਲ ਭਾਰਤ ਲਈ ਚ- ਚਿੰਤਾ ਦਾ ਵਿਸ਼ਾ ਹੈ। ਇਹ ਆ ਧਰਮ ਪਰਿਵਰਤਨ। ਇਹ ਧਰਮ ਪਰਿਵਰਤਨ ਦੀ ਇੱਕ ਲਹਿਰ ਬਣੀ ਪਈ ਆ ਪੰਜਾਬ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਇਕੱਠ ਹੋਇਆ ਸੀ, ਪੰਜ ਲੱਖ ਦੇ ਨੇੜੇ ਲੋਕ ਇਕੱਠੇ ਹੋਏ ਸੀ ਉਸ ਜਗ੍ਹਾ ਤੇ। ਤੇ ਉਹਨਾਂ ਨੇ ਇੱਕ ਚੇਤਾਵਨੀ ਦੇਣ ਵਾਲੀ ਗੱਲ ਕਰਤੀ ਸੀ ਵੀ ਅਸੀਂ ਜਿਹੜਾ ਸਿੱਖਾਂ ਦੀ ਹੱਬ ਆ, ਉਸ ਜਗ੍ਹਾ ਤੇ ਐਡਾ ਤਕੜਾ ਇਕੱਠ ਕਰ ਰਹੇ ਆ ਵੀ ਇੰਨੇ ਲੋਕ ਜਿਹੜੇ ਸਿੱਖ ਆ, ਉਹ ਧਰਮ ਪਰਿਵਰਤਨ ਕਰਾ ਰਹੇ ਅਸੀਂ ਉਹਨਾਂ ਦਾ। ਤੇ ਉਸ ਚੀਜ਼ ਦਾ ਦੁੱਖ ਜਿੰਨੇ ਵੀ ਸਾਡੇ ਸਿੱਖ ਬੁੱਧੀਜੀਵੀ ਆ, ਉਹਨਾਂ ਨੇ ਵੀ ਕੀਤਾ ਸੀ। ਤੇ ਉਹਦਾ ਜਿਹੜਾ ਦੁੱਖ ਆ, ਖਾਸ ਕਰਕੇ ਜਿੰਨੇ ਕੁ ਵੀ ਸਾਡੇ ਮਜ਼੍ਹਬੀ ਸਿੱਖ ਭਰਾ ਏ, ਗੁਰਸਿੱਖ ਭਰਾ ਏ ਜਾਂ ਗੁਰੂ ਸਾਹਿਬ ਨੂੰ ਮੰਨਣ ਵਾਲੇ ਇਹ ਬੇਸ਼ੱਕ ਸਹਿਜਧਾਰੀ ਸਿੱਖ ਆ, ਉਹਨਾਂ ਨੂੰ ਹਰ ਇੱਕ ਨੂੰ ਇਸ ਚੀਜ਼ ਦੀ ਚਿੰਤਾ ਏ ਤੇ ਹਰ ਇੱਕ ਨੂੰ ਕੋਸ਼ਿਸ਼ ਕਰਦੇ ਆ ਵੀ ਇਸ ਚੀਜ਼ ਨੂੰ ਸਮਝਾਉਣਾ ਸ਼ੁਰੂ ਕਰੀਏ ਵੀ ਭਾਈ ਇਹਨਾਂ ਚੀਜ਼ਾਂ ਵੱਲ ਨਾ ਜਾਈਏ। ਤੇ ਮੈਨੂੰ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਕੀ ਬਣਿਆ, ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਇੱਕ ਗੁਰਸਿੱਖ ਬੰਦਾ ਇਹ ਗੱਲ ਕਹਿ ਰਿਹਾ ਸੀ, ਕਹਿੰਦਾ ਵੀ ਤੁਸੀਂ ਤੁਹਾਡਾ ਕਾਫੀ ਇਕੱਠ ਸੀਗਾ, ਵੀ ਤੁਸੀਂ ਕਿਹੜੇ ਪੁੱਠੇ ਪਾਸੇ ਨੂੰ ਤੁਰ ਪਏ ਹੋ, ਤੁਸੀਂ ਗੁਰੂ ਘਰ ਦੀ ਦੇਗ ਵੀ ਲੈਣੀ ਪਸੰਦ ਨਹੀਂ ਕਰਦੇ। ਤੇ ਉਹ ਬੰਦਾ ਆਪਦੇ ਵੱਲੋਂ ਫਖਰ ਨਾਲ ਕਹਿਣ ਲੱਗ ਗਿਆ, ਕਹਿੰਦਾ ਵੀ ਅਸੀਂ ਜਿਹੜਾ ਮਸੀਹ ਨੂੰ ਮੰਨਦੇ ਹਾਂ ਤੇ ਉਹਦਾ ਕਰਕੇ ਅਸੀਂ ਕੋਈ ਦੇਗ ਵਗੈਰਾ ਨਹੀਂ ਲੈਂਦੇ। ਤੇ ਉਹਨੇ ਇੱਥੋਂ ਉਹਦੀਆਂ ਜਿਹੜੀਆਂ ਗੱਲਾਂ ਤੋਂ ਪਤਾ ਲੱਗਾ, ਉਹ ਕਹਿੰਦਾ ਯਾਰ ਤੁਸੀਂ ਤਾਂ ਗੁਰੂ ਦੇ ਨਾਲ ਰਹੇ ਹੋ, ਤੁਸੀਂ ਗੁਰੂ ਸਾਹਿਬ ਦੇ ਨਾਲ ਰਹਿ ਕੇ ਗੁਰੂ ਸਾਹਿਬ ਦੀ ਸੇਵਾ ਕੀਤੀ। ਉਹ ਕਹਿੰਦਾ ਅਸੀਂ ਤਾਂ ਸਗੋਂ ਭਗੌੜੇ ਹੋ ਗਏ ਸੀਗੇ ਤੇ ਤੁਸੀਂ ਯਾਰ ਗੁਰੂ ਸਾਹਿਬ ਤੋਂ ਕਿਉਂ ਬੇਮੁਖ ਹੁੰਦੇ ਆ? ਮੈਨੂੰ ਉਹ ਗੱਲ ਸੁਣ ਕੇ ਮਨ ਭਾਵੁਕ ਜਿਹਾ ਹੋ ਗਿਆ ਤੇ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਲਈ ਮਜਬੂਰ ਹੋ ਗਿਆ। ਤੇ ਇਹੀ ਗੱਲ ਮੈਂ ਪੰਜਾਬ ਦੇ ਜਿੰਨੇ ਕਥਾਵਾਚਕ ਆ, ਉਹਨਾਂ ਨੂੰ ਅੱਜ ਇਹ ਗੱਲ ਕਹਿਣੀ ਚਾਹੁੰਦਾ ਵੀ ਇਹ ਇਹ ਜਿਹੜਾ ਧਰਮ ਪਰਿਵਰਤਨ ਆ, ਉਹਦੇ ਤੇ ਤੁਹਾਡਾ ਨਾਂ ਬੋਲਣਾ ਵੀ ਵਾਧਾ ਕਰ ਰਿਹਾ, ਕਿਉਂਕਿ ਤੁਸੀਂ ਇਹ ਦੱਸਣਾ ਬਿਲਕੁਲ ਨਹੀਂ ਪਸੰਦ ਕਰਦੇ ਵੀ ਭਾਈ ਜੇ ਮਜ਼੍ਹਬੀ ਸਿੱਖ ਕਰਦੇ ਆ ਧਰਮ ਪਰਿਵਰਤਨ ਤਾਂ ਉਹਨਾਂ ਨੂੰ ਤੁਸੀਂ ਇਹ ਦੱਸਣਾ ਬਿਲਕੁਲ ਨਹੀਂ ਪਸੰਦ ਕਰਦੇ ਵੀ ਬਾਬਾ ਜੀਵਨ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਲਾਸਟ ਸ਼ਹੀਦ ਆ।
ਬਾਬਾ ਦੀਪ ਸਿੰਘ ਜੀ ਮਜ਼੍ਹਬੀ ਸਿੱਖ ਆ ਤੇ ਬਹੁਤ ਜ਼ਿਆਦਾ ਬੰਦ ਬੰਦ ਕਟਵਾਉਣ ਵਾਲੇ, ਖੋਪੜੀਆਂ ਲੁਹਾਉਣ ਵਾਲੇ, ਚ ਆਰਿਆਂ ਤੇ ਚੜ੍ਹਨ ਵਾਲੇ ਮਜ਼੍ਹਬੀ ਸਿੱਖ ਆ, ਜਾਂ ਕਿਸੇ ਉਹ ਹੋਰ ਛੋਟੀਆਂ ਜਿਹੜੀ ਮੰਨ ਲਓ ਜੇ ਕੋਈ ਮਹਿਰਾ ਪਰਿਵਾਰ ਚੋਂ ਕ੍ਰਿਸਚਨ ਬਣ ਰਿਹਾ ਤੇ ਉਹਨਾਂ ਨੂੰ ਤੁਹਾਡਾ ਦੱਸਣਾ ਫਰਜ਼ ਬਣਦਾ ਵੀ ਭਾਈ ਸਾਹਿਬ, ਮੋਤੀ ਮਹਿਰਾ ਜਿਹੜਾ ਉਹ ਬਹੁਤ ਤਕੜੀ ਉਹਦੀ ਕੁਰਬਾਨੀ ਆ। ਗੁਰੂ ਸਾਹਿਬ ਦੇ ਸਮੇਂ ਉਸ ਬੰਦੇ ਨੂੰ ਉਹ ਦੁੱਧ ਪਿਲਾਉਣ ਦਾ ਬੱਚਿਆਂ ਨੂੰ ਬਹੁਤ ਤਕੜਾ ਖਮਿਆਜਾ ਭੁਗਤਣਾ ਪਿਆ। ਇਸੇ ਤਰ੍ਹਾਂ ਜਿਹੜੀ ਕਾਸਟ ਦੇ ਵੀ ਜਿਹੜੇ ਲੋਕ ਆ, ਉਹਨਾਂ ਤੇ ਤੁਹਾਡਾ ਬੋਲਣਾ ਫਰਜ਼ ਬਣਦਾ, ਪਰ ਤੁਸੀਂ ਉਥੇ ਜਾਤੀ ਨੂੰ ਕਿਸੇ ਨੂੰ ਵੀ ਸਮਝਾਉਣ ਦੀ ਬਜਾਏ ਤੁਸੀਂ ਸਿਰਫ ਉਹਨਾਂ ਜਾਤੀਆਂ ਨੂੰ ਦਰਕਾਰਨ ਦੀ ਗੱਲ ਕਰਦੇ ਆ, ਉਹਨਾਂ ਦੀ ਕੋਈ ਗੱਲ ਸਹੀ ਹਿਸਾਬ ਨਾਲ ਨਹੀਂ ਕਰਦੇ। ਤੁਹਾਡਾ ਫਰਜ਼ ਬਣਦਾ ਹੈ ਵੀ ਤੁਹਾਨੂੰ ਦੱਸਣਾ ਚਾਹੀਦਾ ਇਤਿਹਾਸ ਤੇ ਇਤਿਹਾਸ ਇਤਿਹਾਸ ਨੂੰ ਤਰੋੜ ਮਰੋੜ ਕੇ ਗੱਲ ਕਰਨ ਵਾਲੇ ਪਾਸੇ ਤੁਸੀਂ ਆਉਂਦੇ ਹੋ, ਜਿਹਦਾ ਕਰਕੇ ਖਮਿਆਜਾ ਭੁਗਤਣਾ ਪੈ ਰਿਹਾ। ਤੇ ਮੈਂ ਖਾਸ ਕਰਕੇ ਆਪਣੇ ਹੋਰ ਮੈਂ ਕਿਸੇ ਨੂੰ ਕਹਿ ਨਹੀਂ ਸਕਦਾ ਕਿਉਂਕਿ ਕਈ ਬੰਦਸ਼ਾਵਾਂ ਹੁੰਦੀਆਂ, ਕਈ ਲੋਕਾਂ ਨੂੰ ਸਾਡੀ ਗੱਲ ਮੰਨਣ ਤੋਂ ਐਲਰਜੀ ਵੀ ਹੋ ਸਕਦੀ ਆ, ਪਰ ਮੈਂ ਆਪਣੇ ਮਜ਼੍ਹਬੀ ਸਿੱਖ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਸਿੱਖ ਇਤਿਹਾਸ ਆ, ਸਿੱਖ ਇਤਿਹਾਸ ਅਸੀਂ ਆਪਣੇ ਸਾਡੇ ਰਹਿਬਰਾਂ ਨੇ ਖੂਨ ਨਾਲ ਲਿਖਿਆ ਹੋਇਆ ਹੈ। ਉਹਨਾਂ ਨੇ ਖੂਨ ਡੋਲ੍ਹਿਆ, ਉਹਨਾਂ ਥਾਵਾਂ ਤੇ ਖੂਨ ਡੋਲ੍ਹਿਆ ਜਿੱਥੇ ਉਸ ਖੂਨ ਦੀ ਲੋੜ ਸੀ। ਜਿਹੜੀ ਸਿੱਖੀ ਖੰਡਿਓਂ ਤਿੱਖੀ ਕਹੀ ਜਾਂਦੀ ਆ, ਉਹ ਉਹਨੂੰ ਜਿਹੜੀ ਧਾਰ ਲਾਈ ਤਿੱਖੀ ਕਰਨ ਲਈ, ਉਹ ਸਾਡੇ ਮਜ਼੍ਹਬੀ ਸਿੱਖਾਂ ਨੇ ਲਾਈ ਆ। ਇਹ ਇਤਿਹਾਸ ਬਹੁਤ ਲੰਮਾ ਹੈ। ਮਜ਼੍ਹਬੀ ਸਿੱਖ ਆਪਾਂ ਨੂੰ ਪਤਾ ਬਾਬਾ ਦੀਪ ਸਿੰਘ ਨੇ ਕਿੱਡੀ ਤਕੜੀ ਕੁਰਬਾਨੀ ਕੀਤੀ ਆ। ਬਾਬਾ ਜੀਵਨ ਸਿੰਘ ਜੀ ਦਾ ਤਾਂ ਟੋਟਲ ਪਰਿਵਾਰ ਹੀ ਗੁਰੂ ਸਾਹਿਬ ਦੇ ਨਾਲ ਕੁਰਬਾਨ ਹੋ ਗਿਆ। ਚਾਰ ਪੁੱਤ ਗੁਰੂ ਸਾਹਿਬ ਦੇ ਇੱਕ ਕੁਰਬਾਨ ਹੋਏ ਆ ਧਰਮ ਤੋਂ ਤੇ ਚਾਰ ਪੁੱਤ ਹੀ ਬਾਬਾ ਜੀਵਨ ਸਿੰਘ ਜੀ ਦੇ। ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਿਤਾ ਵਾਰਿਆ ਦੇਸ਼ ਤੋਂ, ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਤਾਂ ਬਾਬਾ ਜੀਵਨ ਸਿੰਘ ਜੀ ਨੇ ਵੀ ਆਪਣਾ ਪਿਤਾ ਵਾਰਿਆ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਕੇਸ ਸੀਸ ਚਾਂਦਨੀ ਚੌਂਕ 'ਚ ਰੁਲ ਰਿਹਾ ਸੀ ਤਾਂ ਉਦੋਂ ਬਾਬਾ ਜੀਵਨ ਸਿੰਘ ਨੇ ਆਪਣੇ ਪਿਤਾ ਜੀ ਦਾ ਸ਼ੀਸ਼ ਕੱਟ ਕੇ ਉਸ ਜਗ੍ਹਾ ਤੇ ਰੱਖਿਆ। ਤੇ ਟੋਟਲ ਹੀ ਬਰਾਬਰ ਦੀਆਂ ਕੁਰਬਾਨੀਆਂ ਸਿੱਖ ਧਰਮ ਦੇ ਵਿੱਚ ਸਾਡੀਆਂ ਮਜ਼੍ਹਬੀ ਸਿੱਖ ਸਮਾਜ ਦੀਆਂ। ਤੇ ਮੈਂ ਮਜ਼੍ਹਬੀ ਸਿੱਖਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਵੀ ਧਰਮ ਪਰਿਵਰਤਨ ਵਾਲੇ ਪਾਸੇ ਨਾ ਹੋਵੋ। ਤੇ ਫਿਰ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਉਹ ਬੰਦਾ ਕਹਿੰਦਾ ਵੀ ਸਾਡਾ ਧਰਮ ਪਰਿਵਰਤਨ ਨਹੀਂ, ਜੇ ਮੰਨ ਲਓ ਤੁਸੀਂ ਕਿਸੇ ਗੁਰਦੁਆਰਾ ਸਾਹਿਬ ਚੋਂ ਦੇਗ ਨਹੀਂ ਲੈ ਸਕਦੇ ਜਾਂ ਕਿਸੇ ਹੋਰ ਕਿਸੇ ਵੀ ਜਗ੍ਹਾ ਦਾ ਸਤਿਕਾਰ ਨਹੀਂ ਕਰ ਸਕਦੇ, ਤਾਂ ਇਹ ਸਾਫ਼ ਲਫ਼ਜ਼ਾਂ ਦੇ ਵਿੱਚ ਤੁਹਾਡਾ ਧਰਮ ਪਰਿਵਰਤਨ ਹੈ। ਤੇ ਇੱਕ ਗੱਲ ਮੈਂ ਦੱਸਣੀ ਚਾਹੁੰਦਾ ਹਾਂ, ਕੱਲ੍ਹ ਨੂੰ ਤੁਸੀਂ ਸਰਕਾਰਾਂ ਤੇ ਗਿਲੇ ਕਰਨੇ ਆ, ਆਪਦੇ ਪਿੰਡਾਂ ਦੇ ਪੰਚਾਂ ਸਰਪੰਚਾਂ ਤੇ ਗਿਲੇ ਕਰਨੇ ਆ। ਸਾਡਾ ਜਿਹੜਾ ਭਾਰਤ ਸਰਕਾਰ ਆ, ਭਾਰਤ ਸਰਕਾਰ ਇੱਕ ਕਾਨੂੰਨ ਲੈ ਕੇ ਆ ਰਹੀ ਆ ਬਹੁਤ ਜਲਦ, ਉਹਦੇ ਵਿੱਚ ਜਿਹੜਾ ਬੰਦਾ ਧਰਮ ਪਰਿਵਰਤਨ ਕਰ ਗਿਆ, ਕ੍ਰਿਸਚਨ ਧਰਮ ਵਿੱਚ ਚਲਾ ਗਿਆ, ਉਹ ਐਸ ਸੀ ਬੀ ਸੀ ਬਿਲਕੁਲ ਨਹੀਂ ਰਹਿ ਜਾਣਾ, ਜਨਰਲ ਚਲਾ ਜਾਣਾ ਤੇ ਉਹਦੀ ਕੋਈ ਵੀ ਸਹੂਲਤ ਆ ਜਿਹੜੀ ਉਹ ਉਹਨੂੰ ਬਿਲਕੁਲ ਨਹੀਂ ਮਿਲੂਗੀ।
ਤੇ ਤਾਂ ਕਰਕੇ ਮੈਂ ਬੇਨਤੀ ਕਰ ਰਿਹਾ ਸਭ ਨੂੰ ਵੀ ਭਾਈ ਸਾਹਿਬ, ਜਿਹੜਾ ਸਿੱਖ ਧਰਮ ਆਪਣਾ ਇੱਕ ਵਿਲੱਖਣ ਧਰਮ ਆ, ਖਾਸ ਕਰਕੇ ਮੈਂ ਆਪਣੀ ਜਾਤੀ ਨੂੰ, ਮਜ਼੍ਹਬੀ ਸਿੱਖ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਕਿਸੇ ਵੀ ਹੋਰ ਧਰਮ ਦੇ ਵਿੱਚ ਜਾਣ ਨਾਲੋਂ ਆਪਦੇ ਧਰਮ ਦੇ ਵਿੱਚ ਮਜ਼ਬੂਤ ਹੋਵੋ। ਸਾਨੂੰ ਕੇਸ, ਦਾੜ੍ਹੀ, ਕੰਗ ਕੰਘਾ, ਕਿਰਪਾਨ, ਕਛਹਿਰਾ ਗੁਰੂ ਸਾਹਿਬ ਬਖਸ਼ ਕੇ ਗਏ ਆ। ਚਲੋ ਤੁਸੀਂ ਜੇ ਅੰਮ੍ਰਿਤ ਨਹੀਂ ਛਕਦੇ ਤਾਂ ਸਹਿਜਧਾਰੀ ਬਣ ਕੇ ਸੁਬਾਹ ਸ਼ਾਮ ਗੁਰਦੁਆਰਾ ਸਾਹਿਬ ਜਾਓ ਤੇ ਆਪਣੇ ਜੀਵਨ ਨੂੰ ਵਧੀਆ ਸਫਲ ਬਣਾਓ। ਗੁਰੂ ਘਰ ਜਾਓਗੇ, ਜੇ ਤੁਹਾਨੂੰ ਤੁਹਾਨੂੰ ਗੁਰੂ ਘਰ ਜਾਣ ਦੀ ਖਿੱਚ ਹੋਊਗੀ ਤਾਂ ਰਾਤ ਨੂੰ ਤੁਹਾਨੂੰ ਇਹ ਫਿਕਰ ਰਹੂਗਾ ਵੀ ਸੁਬਾਹ ਗੁਰਦੁਆਰਾ ਸਾਹਿਬ ਜਾਣਾ ਹੈ, ਤਾਂ ਕੋਈ ਵੀ ਨਸ਼ੀਲੀ ਚੀਜ਼ ਖਾ ਪੀ ਖਾਣ ਪੀਣ ਤੋਂ ਗੁਰੇਜ਼ ਕਰੋਗੇ ਤੇ ਸੁਬਾਹ ਉੱਠਦੇ ਸਾਰ ਤੁਹਾਨੂੰ ਇਹ ਹੋਊਗਾ ਵੀ ਅਸੀਂ ਗੁਰੂ ਘਰ ਜਾਣਾ ਹੈ ਤੇ ਕੋਈ ਵੀ ਗਲਤ ਚੀਜ਼ ਦਾ ਸੇਵਨ ਨਹੀਂ ਕਰਨਾ। ਇਸ ਕਰਕੇ ਤੁਹਾਡੀ ਜਿਹੜੀ ਜ਼ਿੰਦਗੀ ਦਾ ਲੈਵਲ ਬਹੁਤ ਵਧੀਆ ਬਣ ਜਾਊਗਾ ਜਦੋਂ ਤੁਸੀਂ ਗੁਰੂ ਵਾਲੇ ਬਣੋਗੇ। ਸੋ ਮੈਂ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।